ਅੰਮ੍ਰਿਤਸਰ ਵਿੱਚ All India Anti Terrorist Front ਵੱਲੋਂ ਸਾਬਕਾ ਮੁੱਖ ਮੰਤਰੀ Beant Singh ਦੇ ਜਨਮ ਦਿਨ ਮੌਕੇ ਸ਼ਰਧਾਂਜਲੀ ਸਮਾਰੋਹ ਕੀਤਾ ਗਿਆ। ਸਾਹਿਬ ਸਿੰਘ ਅਤੇ ਪਵਨ ਸੈਣੀ ਨੇ ਕਿਹਾ ਕਿ Beant Singh ਨੇ ਅੱਤਵਾਦ ਦੇ ਦੌਰ ਵਿੱਚ ਪੰਜਾਬ ਵਿੱਚ ਅਮਨ ਕਾਇਮ ਕਰਨ ਲਈ ਵੱਡੀ ਕੁਰਬਾਨੀ ਦਿੱਤੀ। ਇਸ ਮੌਕੇ ਸ਼ਿਵ ਭੰਡਾਰੀ, ਸੂਰਜ, ਅਸ਼ੋਕ ਸ਼ਾਹੀ, ਦਵਿੰਦਰ ਸੈਣੀ, ਜਸਬੀਰ ਭੋਲਾ ਮਾਨਾਵਾਲਾ, ਪੁਸ਼ਨ ਜੰਡਿਆਲਾ, ਅਜੇ ਕੁਮਾਰ, ਹਸ਼ ਹਰੀਸ਼, ਵਿਸ਼ਾਲ ਕੁਮਾਰ, ਗੁਰਦੇਵ ਸਿੰਘ ਤੁੰਗ, ਦਿਨੇਸ਼ ਰਾਜਪਾਲ, ਹੀਰਾ ਲਾਲ, ਹਰੀਸ਼ ਮਹਾਜਨ, ਬਲਦੇਵ ਸਿੰਘ, ਸਤਨਾਮ ਸਿੰਘ, ਗੁਰਮੁਖ ਸਿੰਘ, ਗੁਰਬਿੰਦਰ ਸਿੰਘ ਅਸ਼ੋਕ, ਬਲਦੇਵ ਸਿੰਘ ਬਾਜਵਾ, ਤਰੁਣ ਕੁਮਾਰ, ਰੰਜੂ ਸਿੰਘ ਅਤੇ ਹੋਰ ਮੈਂਬਰ ਵੀ ਹਾਜ਼ਰ ਰਹੇ। ਅੰਮ੍ਰਿਤਸਰ ਤੋਂ ਜਸਵੀਰ ਸਿੰਘ ਭੋਲਾ ਦੀ ਖਾਸ ਰਿਪੋਰਟ।
ਹਾਂਜੀ ਪ੍ਰਧਾਨ ਜੀ।
ਅੱਜ ਅਸੀਂ ਫਰੰਟ ਦੇ ਕਾ- ਸਾਰੇ ਕਾਰਜਕਰਤਾ ਨੇ ਸ਼ਹੀਦ Beant Singh ਜੀ ਦਾ ਜਨਮ ਦਿਨ ਮਨਾਇਆ ਹੈ। ਫਰੰਟ ਦੇ ਕਾਰਜਕਰਤਾ ਨੇ ਉਹ ਦਿਨ ਹੈ ਸਾਡੇ ਪੰਜਾਬ ਨੂੰ ਸ਼ਹੀਦ ਸ਼ਹੀਦ Beant Singh ਜੀ ਦੀ, ਜਿਨ੍ਹਾਂ ਨੇ ਪੰਜਾਬ ਦੇ ਅੱਤਵਾਦੀ ਹਨੇਰੀ ਦੇ ਵਿੱਚ ਪੰਜਾਬ ਦੇ ਅੱਤਵਾਦ ਨੂੰ ਖਤਮ ਕੀਤਾ ਔਰ ਉਹਨਾਂ ਦੇ ਨਾਲ ਤਮਾਮ ਤੇਰ ਸਿਆਸੀ ਪਾਰਟੀਆਂ, ਚਾਹੇ ਬੀਜੇਪੀ ਹੋਵੇ, ਕਾਂਗਰਸ ਹੋਵੇ, ਸੀਪੀਐਮ ਸੀਪੀਐਮ ਨੇ ਇਕੱਠਾ ਮੋਢੇ ਨਾਲ ਮੋਢਾ ਲਾ ਕੇ ਦੇਸ਼ ਦੋਹੀ ਤਾਕਤਾਂ ਦਾ, ਪਾਕਿਸਤਾਨ ਵਰਗੀਆਂ ਏਜੰਸੀਆਂ ਦਾ ਜੋ ਮਨਸੂਬੇ ਸੀ ਪੰਜਾਬ ਦੇ ਵਿੱਚ ਹਿੰਦੂ ਸਿੱਖ ਏਕਤਾ ਨੂੰ ਭੰਗ ਕਰਨ ਦੇ, ਉਹ ਮਨਸੂਬੇ ਉਹਨਾਂ ਦੇ ਕਾਮਯਾਬ ਨਹੀਂ ਹੋਣ ਦਿੱਤੇ। ਅੱਜ ਸਾਡੀਆਂ ਸਰਕਾਰਾਂ ਕੋਲ ਇਹੋ ਹੀ ਮੰਗ ਹੈ, ਜੋ ਪਾਕਿਸਤਾਨ ਚਿੱਟਾ ਭੇਜ ਕੇ ਸਾਡੇ ਨੌਜਵਾਨਾਂ ਨੂੰ ਹਥਿਆਰ ਭੇਜ ਕੇ ਨੌਜਵਾਨੀ ਦਾ ਘਾਣ ਕਰਦਾ ਪਿਆ ਹੈ, ਉੱਥੇ ਹੀ ਅਸੀਂ ਸੈਂਟਰ ਸਰਕਾਰ ਔਰ ਪੰਜਾਬ ਸਰਕਾਰ ਕੋਲ ਇਹੋ ਹੀ ਮੰਗ ਕਰਦੇ ਹਾਂ ਕਿ ਨਸ਼ੇ ਤੇ ਸਾਡੇ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾਵੇ। ਉਹੀ ਸਰਦਾਰ Beant Singh ਹੋਰਾਂ ਦੀ ਸੱਚੀ ਸ਼ਰਧਾਂਜਲੀ ਹੋਏਗੀ ਜਨਮ ਦਿਨ ਤੇ। ਜੈ ਹਿੰਦ, ਜੈ ਭਾਰਤ।
ਜੀ ਪ੍ਰਧਾਨ ਜੀ, ਅੱਜ ਕਿਹੜੇ ਸਬੰਧ ਦੇ ਵਿੱਚ ਸਵਰਗੀ ਅ, ਸਰਦਾਰ Beant Singh ਜੀ ਨੂੰ ਸ਼ਰਧਾਂਜਲੀ ਦਿੱਤੀ ਗਈ?
ਮੈਂ Sahib Singh, general secretary All India ਅੱਤਵਾਦ ਵਿਰੋਧੀ ਫਰੰਟ, ਔਰ ਅੱਜ ਅਸੀਂ ਸ਼ਹੀਦ Beant Singh ਦੇ ਜਨਮ ਦਿਨ ਦੇ ਉੱਪਰ ਸ਼ਰਧਾਂਜਲੀ ਸਮਾਰੋਹ ਕੀਤਾ, ਜਿਸ ਵਿੱਚ ਸਾਡੇ ਫਰੰਟ ਦੇ ਅਹੁਦੇਦਾਰ ਅਤੇ ਮੈਂਬਰ ਸ਼ਾਮਲ ਹੋਏ ਨੇ। ਔਰ Beant Singh ਦੀ ਸ਼ਹੀਦੀ ਨੂੰ ਸਦਾ ਯਾਦ ਰੱਖਿਆ ਜਾਏਗਾ। ਜਦੋਂ ਪੰਜਾਬ ਦੇ ਵਿੱਚ ਅੱਤਵਾਦ ਦੀ ਹਨੇਰੀ ਚੱਲ ਰਹੀ ਸੀ, ਲੋਕਾਂ ਦੇ ਮਾਵਾਂ ਦੇ ਪੁੱਤ ਮਾਰੇ ਜਾ ਰਹੇ ਸੀ ਔਰ ਸਾਰਾ ਸਾਰਾ ਪਰਿਵਾਰ ਸ਼ਹੀਦ ਕਰ ਦਿੱਤਾ ਜਾਂਦਾ ਸੀ, ਉਸ ਵਕਤ Beant Singh ਨੇ ਪੰਜਾਬ ਦੀ ਵਾਗਡੋਰ ਸੰਭਾਲੀ ਔਰ ਉਹਨਾਂ ਨੇ ਕੇਪੀਐਸ ਗਿੱਲ, ਸ਼੍ਰੀ ਮਨਿੰਦਰਜੀਤ ਸਿੰਘ ਬਿੱਟਾ ਦੇ ਨਾਲ ਰਲ ਕੇ ਅਤੇ ਹੋਰ ਸਾਰੀਆਂ ਸਿਆਸੀ ਪਾਰਟੀਆਂ ਨਾਲ ਰਲ ਕੇ ਅੱਤਵਾਦ ਨੂੰ ਠੱਲ੍ਹ ਪਾਈ ਔਰ ਉਹਨਾਂ ਨੇ ਆਪਣੀ ਕੁਰਬਾਨੀ ਦੇ ਕੇ ਪੰਜਾਬ ਦੇ ਵਿੱਚ ਸ਼ਾਂਤੀ ਦਾ ਮਾਹੌਲ ਬਣਾਇਆ। ਜੈ ਹਿੰਦ, ਜੈ ਭਾਰਤ।